ਭਾਈ ਕੀ ਗੱਲ ਹੋ ਗਈ ਤੁਹਾਡੇ ਉੱਪਰ ਜਿਹੜਾ ਹੁਣ ਹਮਲਾ ਕੀਤਾਣ ਪਛਾਤੇ ਬੰਦਿਆਂ ਨੇ ਦੱਸਿਆ ਜਾ ਰਿਹਾ ਕਿ ਭਈਏ ਸੀਗੇ ਕੋਣ ਪਛਾਤੇ ਕੋਈ ਰੰਜੇ ਸੀ ਜਾਂ ਕੀ ਸਾਰਾ ਮਾਮਲਾ ਕੀ ਹੋਇਆ ਤੁਹਾਡੇ ਨਾਲ ਹੁਣ ਇਹ ਵੀਰੇ ਜਦੋਂ ਮੈਂ ਆਪਣਾ ਜੈਪਟੋ ਦੇ ਵਿੱਚ ਕੰਮ ਕਰਦਾ ਜਦੋਂ ਮੈਂ ਆਪਣਾ ਇੱਥੇ ਆ ਰਿਹਾ ਸੀ ਆਰਡਰ ਦੇਣ ਤਾਂ ਪਿੱਛੋਂ ਚਾਰ ਪੰਜ ਭਈਏ ਮੇਰੇ ਪਰ ਨੂੰ ਆਏ ਮੇਰੇ ਭੱਜਾਨੀ ਹਮਲਾ ਕੀਤਾ ਮੈਨੂੰ ਰਾਡਾਂ ਦੇ ਨਾਲ ਕੁੱਟਿਆ ਤੇ ਜਦੋਂ ਮੈਂ ਪਰਨੇ ਮੇਰੇ ਪਰਨੇ ਮੇਰੇ ਸਿਰ ਦੇ ਵਿੱਚ ਵੀ ਰਾਡ ਮਾਰੀ ਜਦਕਿ ਮੇਰਾ ਪਰਨਾ ਬੰਨਿਆ ਵਾ ਸੀ ਉਹ ਖੁੱਲ ਗਿਆ ਤੇ ਮੈਂ ਭੱਜ ਕੇ ਜਾ ਕੇ ਕਿਸੇ ਦੇ ਘਰ ਤੇ ਜਾ ਕੇ ਲੁਕੇਆ ਤੇ ਉਸ ਤੋਂ ਬਾਅਦ ਮੈਨੂੰ ਦੁਕਾਨ ਵਾਲੇ ਬੰਦਿਆਂ ਨੇ ਬ ਤੁਸੀਂ ਜੈਪਟੋ ਚ ਕੰਮ ਕਰਦੇ ਹੋ ਕਿਤੇ ਜੈਪਟੋ ਚ ਕੰਮ ਕਰਦੇ ਕੋਈ ਰੰਜੀਤ ਸ਼ੋਭੇ ਤੁਹਾਡੀ ਇਹਨਾਂ ਨਾਲ ਨਹੀਂ ਮੈਂ ਤਾਂ ਪਹਿਲੀ ਵਾਰ ਦੇਖਿਆ ਇਹ ਇੱਕ ਦਿਨ ਪਹਿਲਾਂ ਦੇਖੇ ਤੇ ਬਸ ਹੀ ਅੱਛਾ ਤੁਹਾਡੇ ਪਿੱਛਾ ਕਰਦੇ ਸੀਗੇ ਹਾਂਜੀ ਸਰ ਮੇਰੇ ਪਿੱਛੇ ਕਰਦਾ ਹੈ ਪਤਾ ਨਹੀਂ ਕਿੱਧਰੋਂ ਆਇਆ ਇਹ ਮੇਰੇ ਤਾਂ ਚਾਰ ਪੰਜ ਚਣੇ ਸੀਗੇ ਇਹ ਠੀਕ ਹੈ ਤੇ ਹੁਣ ਕਿਰਚਾ ਵਗੈਰਾ ਸਾਰਾ ਕੁਝ ਹੁਣ ਹੈਗਾ ਸੀਗਾ ਪੁਲਿਸ ਸਾਹਿਬ ਲੈ ਕੇ ਜਾਂ ਥਾਣੇਦਾਰ ਸਾਹਿਬ ਲੈ ਕੇ ਸਾਰਾ ਕੁਝ ਆਕੇ ਜੀ ਠੀਕ ਹੈ ਹਾਂਜੀ ਤੇ ਪੁਲਿਸ ਆਈ ਸੀ ਹੁਣ ਉਹਨਾਂ ਨੇ ਅਰੈਸਟ ਕਰਿਆ ਪੁਲਿਸ ਨੇ ਤੁਹਾਨੂੰ ਕੋਈ ਦਵਾਇਆ ਪਰੋਸਾ ਕਰ ਰਿਹਾ ਹਾਂਜੀ ਹਾਂਜੀ ਉਹ ਉਹਨਾਂ ਨੇ ਹੁਣ ਸਾਨੂੰ ਬੁਲਾਇ ਤਾਂ ਤੁਸੀਂ ਦੇਖ ਰਹੇ ਹੋ ਖਰੜ ਦੇ ਵਿੱਚ ਇਹ ਆਪਣਾ ਪੰਜਾਬੀ ਨੌਜਵਾਨ ਵੀਰ ਹੈ ਇਸ ਦਾ ਜਿਹੜਾ ਮੋਟਰਸਾਈਕਲ ਹੈ ਇਹਦੇ ਪਰ ਅਣਪਛਾਤੇ ਇਹ ਬੰਦਿਆਂ ਨੇ ਜਿਹੜਾ ਹਮਲਾ ਕਰਿਆ ਆਪਾਂ ਪ੍ਰਵਾਸੀ ਕਹਿ ਸਕਦੇ ਹਾਂ ਬਈ ਇਹ ਸੀਰੇ ਵੱਲੋਂ ਵੀਰ ਵੱਲੋਂ ਕਿਹਾ ਗਿਆ ਬਚ ਗਿਆ ਵੀਰ ਜੇਕਰ ਇੱਥੇ ਮੌਕੇ ਤੇ ਹੋਰ ਪੰਜਾਬੀ ਵੀਰ ਜਾਂ ਲੋਕ ਇੱਥੇ ਮੌਜੂਦ ਨਾ ਹੁੰਦੇ ਤਾਂ ਬਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈ ਦੇ ਉੱਪਰ ਜਿਹੜਾ ਹਮਲਾ ਹੋਇਆ ਤਾਂ ਮੋਟਰਸਾਈਕਲ ਵੀ ਸਾਰਾ ਤੋੜ ਦਿੱਤਾ ਰਾੜਾਂ ਬਾਈ ਦੇ ਮਾਰੀਆਂ ਗਈਆਂ ਨੰਬਰ ਨੰਬਰ ਪਲੇਟਾਂ ਆ ਦੇਖੋ ਇਹ ਦੇਖ ਲਓ ਇਹ ਅਣਪਛਾਤੇ ਬੰਦੇ ਨੇ ਯੂਪੀ ਨੰਬਰ ਹੈ ਨੰਬਰ ਦੇ ਉੱਪਰ ਟੇਪ ਕੀਤੀ ਹੋਈ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਨੰਬਰ ਕੀ ਆ ਜੀ ਤੁਹਾਨੂੰ ਨੰਬਰ ਵੀ ਦਿਖਾਉਨੇ ਆ ਪਿੱਛੇ ਹੈ ਗਿਆ ਪਿੱਛੇ ਹੈ ਗਿਆ ਪਿੱਛੇ ਦਿਖਾਉਂਦਾ ਹਨ ਮੋਰੇ ਤੋਂ ਨੰਬਰ 3 ਹੁੰਦਾ ਹੁੰਦਾ ਹਮੇਸ਼ਾ ਕੈਮਰਿਆਂ ਦੇ ਵਿੱਚ ਤਾਂ ਦੇਖ ਸਕਦੇ ਹੋ ਯੂਪੀ 11 ਸੀ 03020 ਇਹ ਮੋਟਰਸਾਈਕਲ ਹੈ ਇਹ ਭਈਆਂ ਦੇ ਵੱਲੋਂ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ ਇਹ ਆਪਣਾ ਪੰਜਾਬੀ ਵੀਰ ਹੈ ਜੈਪਟੋ ਦੇ ਵਿੱਚ ਇਹ ਕੰਮ ਕਰਦਾ ਸੀ ਤਾ ਇਹਦੇ ਵੱਲੋਂ ਕਿਹਾ ਗਿਆ ਕਿ ਮੇਰਾ ਕਾਫੀ ਦਿਨਾਂ ਤੋਂ ਜਿਹੜਾ ਪਿੱਛਾ ਇਹਨੂੰ ਟਰੇਸ ਕੀਤਾ ਜਾ ਰਿਹਾ ਸੀਗਾ ਬਾਈ ਨੂੰ ਇਹਦਾ ਟਾਈਮ ਚੱਕ ਰਹੇ ਸੀ ਪਰ ਅੱਜ ਬਾਈ ਇੱਥੇ ਹੱਥ ਆ ਗਿਆ ਉਹਨਾਂ ਦੀ ਮਾੜੀ ਕਿਸਮਤ ਹੈ ਥੋੜੀ ਜੀ ਸੰਗਣੀ ਵਾਦੀ ਵਾਲੇ ਏਰੀਆ ਦੇ ਵਿੱਚ ਬਾਈ ਹੱਥ ਆਇਆ ਇੱਥੇ ਬਾਈ ਦੇ ਨਾਲ ਹੋਰ ਬਹੁਤਿਆਂ ਨੇ ਆ ਕੇ ਇਹਨੂੰ ਮੌਕੇ ਤੇ ਬਚਾ ਲਿਆ ਸੋ ਹੁਣ ਇਹ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਚੱਕ ਕੇ ਖਰੜਦੇ ਆ ਜਿਹੜਾ ਸਾਰੀ ਵਾਰਦਾਤ ਹੈ ਸਾਰੇ ਜਿੰਨੇ ਵੀ ਹੋਰ ਆਪਣੇ ਪੰਜਾਬੀ ਵੀਰ ਨੇ ਕੰਮ ਕਰਦੇ ਨੇ ਜੈਪਟੋ ਚ ਜਾਂ ਕਿਸੇ ਵੀ ਆਨਲਾਈਨ ਕੰਪਨੀਆਂ ਦੇ ਵਿੱਚ ਆਰਡਰ ਵਗੈਰਾ ਤੇ ਕੰਮ ਕਰਦੇ ਨੇ ਉਹ ਆਪਣਾ ਧਿਆਨ ਦੇ ਨਾਲ ਇਹ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਵੱਲੋਂ ਹੁਣ ਜਿਹੜੀ ਆ ਇਹ ਤਾਂ ਆਤੇ ਕਰ ਦਿੱਤੀ ਆ ਹੱਦ ਪਾਰ ਕਰ ਦਿੱਤੀ ਆ ਇਸ ਤਰ੍ਹਾਂ ਦੇ ਇਹ ਲੁਟੇਰੇ ਵੀ ਹੋ ਸਕਦੇ ਆ ਕਿਸੇ ਦੇ ਕੋਲ ਇਹਨਾਂ ਨੇ ਪੈਸਿਵਲੇ ਹੋ ਸਕਦੇ ਹੋ ਸਕਦਾ ਬਾਈ ਦੇ ਨਾਲ ਕੀ ਜਾਨੀਮਾਲੀ ਨੁਕਸਾਨ ਕਰ ਦਿੰਦੇ ਜੇਕਰ ਇੱਥੇ ਮੌਕੇ ਤੇ ਲੋਕ ਨਾ ਹੁੰਦੇ ਤਾਂ ਹੁਣ ਪੁਲਿਸ ਪ੍ਰਸ਼ਾਸਨ ਕਿੰਦਾ ਨਹੀਂ ਕਾਰਵਾਈ ਕਰਦਾ ਉਹਨਾਂ ਨੂੰ ਥਾਣੇ ਲੈ ਕੇ ਗਏ ਨੇ ਇਹ ਤਾਂ ਢਾਣ ਵਾਲਾ ਸਮਾਂ ਦੱਸੇਗਾ ਭਾਈ ਕੀ ਗੱਲ ਹੋ ਗਈ ਤੁਹਾਡੇ ਉੱਪਰ ਜਿਹੜਾ ਹੁਣ ਹਮਲਾ ਕੀਤਾਣ ਪਛਾਤੇ ਬੰਦਿਆਂ ਨੇ ਦੱਸਿਆ ਜਾ ਰਿਹਾ ਕਿ ਭਈਏ ਸੀਗੇ ਕੋਣ ਪਛਾਤੇ ਕੋਈ ਰੰਜੇ ਸੀ ਜਾਂ ਕੀ ਸਾਰਾ ਮਾਮਲਾ ਕੀ ਹੋਇਆ ਤੁਹਾਡੇ ਨਾਲ ਹੁਣ ਇਹ ਵੀਰੇ ਜਦੋਂ ਮੈਂ ਆਪਣਾ ਜੈਪਟੋ ਦੇ ਵਿੱਚ ਕੰਮ ਕਰਦਾ ਜਦੋਂ ਮੈਂ ਆਪਣਾ ਇੱਥੇ ਆ ਰਿਹਾ ਸੀ ਆਰਡਰ ਦੇਣ ਤਾਂ ਪਿੱਛੋਂ ਚਾਰ ਪੰਜ ਭਈਏ ਮੇਰੇ ਪਰ ਨੂੰ ਆਏ ਮੇਰੇ ਭਾਜਾਨੀ ਹਮਲਾ ਕੀਤਾ ਮੈਨੂੰ ਰਾਡਾਂ ਦੇ ਨਾਲ ਕੁੱਟਿਆ ਤੇ ਜਦੋਂ ਮੈਂ ਪਰਨੇ ਮੇਰੇ ਪਰਨੇ ਮੇਰੇ ਸਿਰ ਦੇ ਵਿੱਚ ਵੀ ਰਾਡ ਮਾਰੀ ਜਦਕਿ ਮੇਰਾ ਪਰਨਾ ਬੰਨਿਆ ਹੋਇਆ ਸੀ ਉਹ ੁੱਲ ਗਿਆ ਤੇ ਮੈਂ ਭੱਜ ਕੇ ਜਾ ਕੇ ਕਿਸੇ ਦੇ ਘਰ ਤੇ ਜਾ ਕੇ ਲੁਕੇਆ ਤੇ ਉਸ ਤੋਂ ਬਾਅਦ ਮੈਨੂੰ ਦੁਕਾਨ ਵਾਲੇ ਬੰਦਿਆਂ ਨੇ ਤੁਸੀਂ ਜੈਪਟੋ ਚ ਕੰਮ ਕਰਦੇ ਹੋ ਕਿਤੇ ਜੈਪਟੋ ਚ ਕੰਮ ਕਰਦੇ ਕੋਈ ਰੰਜੀਤ ਸ਼ੋਭੇ ਤੁਹਾਡੀ ਇਹਨਾਂ ਨਾਲ ਨਹੀਂ ਜੀ ਮੈਂ ਤਾਂ ਪਹਿਲੀ ਵਾਰ ਦੇਖਿਆ ਇਹ ਇੱਕ ਦਿਨ ਪਹਿਲਾਂ ਦੇਖੇ ਤੇ ਬਸ ਹੀ ਅੱਛਾ ਤੁਹਾਡੇ ਪਿੱਛਾ ਕਰਦੇ ਸੀਗੇ ਹਾਂਜੀ ਸਰ ਮੇਰੇ ਪਿੱਛੇ ਕਰਦਾ ਹੈ ਪਤਾ ਨਹੀਂ ਕਿੱਧਰੋਂ ਆਇਆ ਇਹ ਮੇਰੇ ਤਾਂ ਚਾਰ ਪੰਜ ਚਣੇ ਸੀਗੇ ਇਹ ਠੀਕ ਹੈ ਤੇ ਹੁਣ ਮੋ ਕਿਰਚਾ ਵਗੈਰਾ ਸਾਰਾ ਕੁਝ ਹੁਣ ਹੈਗਾ ਸੀਗਾ ਪੁਲਿਸ ਸਾਹਿਬ ਲੈ ਕੇ ਜਾਂ ਥਾਣੇਦਾਰ ਸਾਹਿਬ ਲੈ ਕੇ ਸਾਰਾ ਕੁਝ ਆਕੇ ਜੀ ਠੀਕ ਹੈ ਹਾਂਜੀ ਤੇ ਪੁਲਿਸ ਆਈ ਸੀ ਹੁਣ ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ ਤੁਹਾਨੂੰ ਕੋਈ ਦਵਾਇਆ ਪਰੋਸਾ ਕਰ ਰਿਹਾ ਹਾਂਜੀ ਹਾਂਜੀ ਉਹ ਉਹਨਾਂ ਨੇ ਹੁਣ ਸਾਨੂੰ ਤਾਂ ਤੁਸੀਂ ਦੇਖ ਰਹੇ ਹੋ ਖਰੜ ਦੇ ਵਿੱਚ ਇਹ ਆਪਣਾ ਪੰਜਾਬੀ ਨੌਜਵਾਨ ਵੀਰ ਹੈ ਇਸ ਦਾ ਜਿਹੜਾ ਮੋਟਰਸਾਈਕਲ ਹੈ ਇਹਦੇ ਪਰ ਅਣਪਛਾਤੇ ਇਹ ਬੰਦਿਆਂ ਨੇ ਜਿਹੜਾ ਹਮਲਾ ਕਰਿਆ ਆਪਾਂ ਪ੍ਰਵਾਸੀ ਕਹਿ ਸਕਦੇ ਹਾਂ ਇਹ ਸੀ ਦੇ ਵੱਲੋਂ ਵੀਰ ਵੱਲੋਂ ਕਹਿਣਾ ਗਿਆ ਬਚ ਗਿਆ ਵੀਰ ਜੇਕਰ ਇੱਥੇ ਮੌਕੇ ਤੇ ਹੋਰ ਪੰਜਾਬੀ ਵੀਰ ਜਾਂ ਲੋਕ ਇੱਥੇ ਮੌਜੂਦ ਨਾ ਹੁੰਦੇ ਤਾਂ ਬਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈ ਦੇ ਉੱਪਰ ਜਿਹੜਾ ਹਮਲਾ ਹੋਇਆ ਤਾਂ ਮੋਟਰਸਾਈਕਲ ਵੀ ਸਾਰਾ ਤੋੜ ਦਿੱਤਾ ਰਾੜਾਂ ਬਾਈ ਦੇ ਮਾਰੀਆਂ ਗਈਆਂ ਨੰਬਰ ਨੰਬਰ ਪਲੇਟਾਂ ਆ ਦੇਖੋ ਇਹ ਦੇਖ ਲਓ ਇਹ ਅਣਪਛਾਤੇ ਬੰਦੇ ਨੇ ਯੂਪੀ ਨੰਬਰ ਹੈ ਨੰਬਰ ਦੇ ਉੱਪਰ ਟੇਪ ਕੀਤੀ ਹੋਈ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਨੰਬਰ ਈ ਆਇਸੋਂ ਨੰਬਰ ਵੀ ਦਿਖਾਉਨੇ ਆ ਪਿੱਛੇ ਆ ਗਿਆ ਪਿੱਛੇ ਆ ਗਿਆ ਪਿੱਛੇ ਆ ਗਿਆ ਪਿੱਛੇ ਦਿਖਾਉਂਦਾ ਹਨ ਮੋਰੇ ਤੋਂ ਨੰਬਰ 30 ਹੁੰਦਾ ਹੁੰਦਾ ਹਮੇਸ਼ਾ ਕੈਮਰਿਆਂ ਦੇ ਵਿੱਚ ਤਾਂ ਦੇਖ ਸਕਦੇ ਹੋ ਯੂਪੀ 11 ਸੀ 03020 ਇਹ ਮੋਟਰਸਾਈਕਲ ਹੈ ਇਹ ਭਈਆਂ ਦੇ ਵੱਲੋਂ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ ਇਹ ਆਪਣਾ ਪੰਜਾਬੀ ਵੀਰ ਹੈ ਜੈਪਟੋ ਦੇ ਵਿੱਚ ਇਹ ਕੰਮ ਕਰਦਾ ਸੀ ਤਾਂ ਇਹਦੇ ਵੱਲੋਂ ਕਿਹਾ ਗਿਆ ਕਿ ਮੇਰਾ ਕਾਫੀ ਦਿਨਾਂ ਤੋਂ ਜਿਹੜਾ ਪਿੱਛਾ ਇਹਨੂੰ ਟਰੇਸ ਕੀਤਾ ਜਾ ਰਿਹਾ ਸੀਗਾ ਬਾਈ ਨੂੰ ਇਹਦਾ ਟਾਈਮ ਚੱਕ ਰਹੇ ਸੀ ਪਰ ਅੱਜ ਬਾਈ ਇੱਥੇ ਹੱਥ ਆ ਗਿਆ ਉਹਨਾਂ ਦੀ ਮਾੜੀ ਕਿਸਮਤ ਹੈ ਥੋੜੀ ਸੰਗਣੀ ਵਾਦੀ ਵਾਲੇ ਏਰੀਆ ਦੇ ਵਿੱਚ ਬਾਈ ਹੱਥ ਆਇ ਗਣ ਨੇ ਆ ਕੇ ਨੂੰ ਮੌਕੇ ਤੇ ਬਚਾ ਲਿਆ ਸੋ ਹੁਣ ਇਹ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਚੱਕ ਕੇ ਖਰੜਦੇ ਆ ਜਿਹੜਾ ਸਾਰੀ ਵਾਰਦਾਤ ਹੈ ਸਾਰੇ ਜਿੰਨੇ ਵੀ ਹੋਰ ਆਪਣੇ ਪੰਜਾਬੀ ਵੀਰ ਨੇ ਕੰਮ ਕਰਦੇ ਨੇ ਜੈਪਟੋ ਚ ਜਾਂ ਕਿਸੇ ਵੀ ਆਨਲਾਈਨ ਕੰਪਨੀਆਂ ਦੇ ਵਿੱਚ ਆਰਡਰ ਵਗੈਰਾ ਤੇ ਕੰਮ ਕਰਦੇ ਨੇ ਉਹ ਆਪਣਾ ਧਿਆਨ ਦੇ ਨਾਲ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਵੱਲੋਂ ਹੁਣ ਜਿਹੜੀ ਹੈ ਇਹ ਤਾਂ ਆਪ ਤੇ ਕਰ ਦਿੱਤੀ ਆ ਹੱਦ ਪਾਰ ਕਰ ਦਿੱਤੀ ਆ ਇਸ ਤਰ੍ਹਾਂ ਦੇ ਇਹ ਲੁਟੇਰੇ ਵੀ ਹੋ ਸਕਦੇ ਆ ਕਿਸੇ ਦੇ ਕੋਲ ਇਹਨਾਂ ਨੇ ਪੈਸਿਵਲੇ ਹੋ ਸਕਦੇ ਹੋ ਸਕਦਾ ਬਾਈ ਦੇ ਨਾਲ ਕੀ ਜਾਨਵਾਲੀ ਨੁਕਸਾਨ ਕਰ ਦਿੰਦੇ ਜੇਕਰ ਇੱਥੇ ਮੌਕੇ ਤੇ ਲੋਕ ਨਾ ਹੁੰਦੇ ਤਾਂ ਹੁਣ ਪੁਲਿਸ ਪ੍ਰਸ਼ਾਸਨ ਕਿੰਦਾ ਨਹੀਂ ਕਾਰਵਾਈ ਕਰਦਾ ਉਹਨਾਂ ਨੂੰ ਥਾਣੇ ਲੈ ਕੇ ਗਏ ਨੇ ਇਹ ਤਾਂ ਢਾਣ ਵਾਲਾ ਸਮਾਂ ਦੱਸੇਗਾ